ਜੀ ਦੇਖੋ, ਕਈ ਬੰਦਿਆਂ ਨੂੰ, ਮੇਰੇ ਭਰਾਵਾਂ ਨੂੰ ਪਤਾ ਨਹੀਂ ਹੁੰਦਾ। ਤੁਸੀਂ ਕਿਹਾ ਵੀ ਸੂਈ ਤੋਂ ਲੈ ਕੇ ਹਰ ਇੱਕ ਚੀਜ਼ ਆ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਮੁਹੱਈਆ ਕਰਵਾਉਂਦੀਆਂ। ਤੁਸੀਂ ਚਾਹੇ ਆਪਣਾ ਡੀਜ਼ਲ ਦਾ ਪੰਪ ਵੀ ਲਾ ਸਕਦੇ ਆ, ਸੌਖੀ ਸਹੂਲਤ ਹੁੰਦੀ ਆ। ਮੇਰੇ ਵਰਗੇ ਛੋਟੇ ਜ਼ਿਮੀਂਦਾਰ ਆ, ਉਹਨਾਂ ਨੂੰ ਤਾਂ ਬਹੁਤ ਵੱਡਾ ਵਰਦਾਨ ਆ। ਡੀਜ਼ਲ ਲਾ ਲਓ, ਗੈਸ ਦੀ ਏਜੰਸੀ ਤੱਕ ਵੀ ਤੁਸੀਂ ਉੱਥੇ ਲੈ ਕੇ ਆ ਸਕਦੇ ਹੋ। ਪਰ ਸਰਕਾਰਾਂ ਦੇ ਪ੍ਰੋਸੈਸ ਹੁੰਦਾ, ਕੀ ਹੁੰਦਾ, ਜਿਹੜੀਆਂ ਆਪਣੀਆਂ ਸੁਸਾਇਟੀਆਂ ਨੇ ਨਾ, ਇਹ ਜ਼ਿਆਦਾਤਰ ਘਾਟੇ 'ਚ ਚੱਲ ਰਹੀਆਂ। ਘਾਟੇ 'ਚ ਜਾਣ ਦਾ ਕਾਰਨ ਕਿਉਂ ਆ? ਜਦੋਂ ਇਹ ਮੈਂ ਬੇਨਤੀ ਵੀ ਜਿਹੜਾ ਕਿਸਾਨ ਭਰਾਵਾਂ ਨੂੰ ਕਰਨਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਜਦੋਂ ਆਪਾਂ ਉੱਥੋਂ ਫਾਈਨਾਂਸ ਕਰਵਾਉਂਦੇ ਆ, ਰੇਹ, ਤੇਲ, ਖਾਦ ਜਾਂ ਕੈਸ਼ ਵੀ ਲੈਂਦੇ ਆ, ਤਾਂ ਕਈ ਬੰਦਿਆਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਇਹ ਜਿਹੜੀ ਕੋਆਪਰੇਟਿਵ ਬੈਂਕ ਆ, ਕਿਉਂਕਿ ਮੈਂ ਡਾਇਰੈਕਟਰ ਵੀ ਆ ਸੈਂਟਰਲ ਕੋਆਪਰੇਟਿਵ ਬੈਂਕ 'ਚ ਇਸ ਜ਼ੋਨ ਦੇ ਵਿੱਚ, ਤਾਂ ਮੈਨੂੰ ਨੌਲੇਜ ਆ ਵੀ ਕੋਆਪਰੇਟਿਵ ਬੈਂਕ ਦੇ ਵਿੱਚ ਜਿਹੜਾ ਤੁਸੀਂ ਆਪਾਂ ਕ੍ਰੈਡਿਟ ਨਹੀਂ ਕਰਦੇ, ਪੈਸਾ ਜਮ੍ਹਾਂ ਨਹੀਂ ਲੋਕ ਕਰਵਾਉਂਦੇ। ਹੁਣ ਆਮ ਬੈਂਕਾਂ ਨੂੰ ਪ੍ਰੈਫਰ ਕਰਦੇ ਨੇ, ਪ੍ਰਾਈਵੇਟ ਬੈਂਕਾਂ ਹੋ ਗਈਆਂ ਹੋਰ ਆ, ਤਾਂ ਉਸ ਲਈ ਫਿਰ ਬੈਂਕ ਆ ਜਿਹੜੀ ਇਹ ਬੈਂਕ ਆ, ਦੇਖੋ ਇੱਕ ਬਿਜ਼ਨਸ ਆ ਇਹ ਵੀ ਸਰਕਾਰ ਦਾ ਲੈਣ ਦੇਣ ਦਾ। ਜੇ ਆਪਾਂ ਉੱਥੇ ਜਮ੍ਹਾਂ ਰਾਸ਼ੀ ਕਰਾਵਾਂਗੇ ਤਾਂ ਇੱਕ ਬੰਦਾ ਇੱਕ ਪਾਸੇ ਕਿਸਾਨ, ਚੰਗਾ ਕਿਸਾਨ ਉੱਥੇ ਰਾਸ਼ੀ ਜਮ੍ਹਾਂ ਵੀ ਕਰਾਊਗਾ ਤਾਂ ਦੂਜੇ ਕਿਸਾਨ ਨੂੰ ਉੱਥੇ ਮਿਲੂਗਾ। ਤੇ ਵੱਖ-ਵੱਖ ਤਰ੍ਹਾਂ ਦੀਆਂ ਸਰਕਾਰਾਂ ਵੀ ਸਕੀਮਾਂ ਦਿੰਦੀਆਂ ਰਹਿੰਦੀਆਂ ਨੇ। ਪਿੱਛੇ ਜਿਹਾ ਅਸੀਂ ਜੇ 1 ਏਕੜ ਤੇ ਜੇ ਲੋਨ ਵੀ ਲੈਣਾ, ਇਹ ਵੀ ਹੁੰਦਾ, 40-40, 4-4 ਲੱਖ ਰੁਪਏ ਤੱਕ ਪਰ ਏਕੜ ਲੋਨ ਵੀ ਮੁਹੱਈਆ ਹੋ ਜਾਂਦਾ। ਹੋਰ ਵੀ ਗੱਲਾਂ ਨੇ, ਮੰਨ ਲਓ ਅਸੀਂ ਉੱਥੇ ਮੇਲਾ ਲਾ ਕੇ ਕਿਸੇ ਪ੍ਰਾਈਵੇਟ ਸੰਸਥਾ ਨੂੰ ਤੇ ਰੈਕੋਗਨਾਈਜ਼ ਜਿਹੜੀ ਹੋਵੇ, ਸਕੂਟਰ ਜਾਂ ਮੋਟਰਸਾਈਕਲ, ਕਾਰਾਂ ਤੱਕ ਵੀ ਫਾਈਨਾਂਸ ਕਰ ਸਕਦੇ ਹਾਂ। ਇਹ ਜਿਹੜੀ ਸੁਵਿਧਾ ਕਿਸਾਨਾਂ ਲਈ, ਪਰ ਲੋਕ ਇੱਥੋਂ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਪੈਸਾ ਜਮ੍ਹਾਂ ਕਰਾਉਣ ਤੋਂ ਝਿਜਕਦੇ ਆ। ਪੈਸਾ ਵੀ ਜਮ੍ਹਾਂ, ਇਹ ਸਹਿਕਾਰਤਾ ਦੀ ਇੱਕ ਬਹੁਤ ਵੱਡਾ ਬੈਂਕ ਆ ਆਪਣੇ। ਮੈਂ ਤਾਂ ਹੋਰ ਵੀ ਤਰਾਸਦੀ ਆ, ਦੇਖੋ ਡਿਸਟ੍ਰਿਕਟ ਜਿਹੜਾ ਬਰਨਾਲਾ ਵੱਖਰਾ ਹੋਏ ਨੂੰ ਕਾਫੀ ਟਾਈਮ ਹੋ ਗਿਆ। ਜਿਹੜੀ ਦਾ ਸੈਂਟਰਲ ਕੋਆਪਰੇਟਿਵ ਬੈਂਕ ਸੰਗਰੂਰ ਆ, ਉਹ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੇਨ ਆ, ਬਾਕੀ ਬ੍ਰਾਂਚਾਂ ਨੇ, ਬਰਨਾਲਾ ਹੋ ਗਿਆ, ਉਹ ਬ੍ਰਾਂਚਾਂ ਦੇ ਨਾਲ 6-6, 7-7 ਜਿਹੜੀਆਂ ਸੁਸਾਇਟੀਆਂ ਉੱਥੇ ਡੀਲ ਕਰਦੀ ਆ ਉਹ ਬੈਂਕ। ਉੱਥੇ ਮੁਲਾਜ਼ਮ ਵੀ ਹੁੰਦੇ ਆ। ਕਈ ਵਾਰੀ ਐ ਹੁੰਦਾ ਲੋਕਾਂ ਨੂੰ ਪਤਾ ਨਹੀਂ ਸੀ ਹੁੰਦਾ, ਘਪਲੇ ਵੀ ਹੋਏ ਆ। ਹੁਣ ਅਸੀਂ ਜਦੋਂ ਦਾ ਮੈਂ ਡਾਇਰੈਕਟਰ ਬਣਿਆ, ਇਹ ਵੀ ਚੋਣ 16-17 ਸਾਲ ਬਾਅਦ ਹੋਈ ਸੀ ਆਪਣੀ ਬੈਂਕ ਦੀ, ਲੋਕਾਂ ਨੂੰ ਪਤਾ ਚੱਲਦਾ। ਇਹ ਪਹਿਲਾਂ ਲੋਕੀ ਇੱਕ ਸੈਕਟਰੀ ਕੋਲੇ ਆਪਦੀ ਰਸੀਦ ਲੈ ਕੇ ਕਟਾ ਕੇ ਉਹਦਾ ਭੁਗਤਾਨ ਕਰਾਉਂਦੇ ਸੀ। ਕਈ ਵਾਰੀ ਫਰਾਡ ਹੋ ਗਏ। ਬਹੁਤ ਚੰਗੇ ਜਿਹੜੇ ਨਵੇਂ ਮੁੰਡੇ ਹੁਣ ਸਕੱਤਰ ਆਏ ਆ, ਸਕੱਤਰ ਕਹਿੰਦੇ ਆ ਆਪਾਂ ਨੂੰ, ਉਹ ਬੜੇ ਵਧੀਆ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਆਪਦੀਆਂ ਸਭਾਵਾਂ ਨੂੰ ਡੀਲ ਕਰ ਰਹੇ ਆ। ਉਹ ਸਕੱਤਰ ਵੀ ਨਾ ਇੱਕ ਜਿਵੇਂ ਪ੍ਰਬੰਧਕ ਕਮੇਟੀ ਹੁੰਦੀ ਆ, ਸਕੱਤਰ ਵੀ ਸੰਸਥਾ ਦਾ ਮਾਂ ਜਾਂ ਸੇਲਜ਼ਮੈਨ ਵੀ ਆ, ਉਹਨੇ ਲੋਕਾਂ ਨੂੰ ਜਾਗਰਤ ਕਰਨਾ ਹੁੰਦਾ। ਪ੍ਰਬੰਧਕ ਕਮੇਟੀਆਂ ਦਾ ਵੀ ਕੰਮ ਹੁੰਦਾ। ਜਿਹੜੀ ਪ੍ਰਬੰਧਕ ਕਮੇਟੀ ਆ ਉਹ ਸੁਪਰੀਮ ਹੁੰਦੀ ਆ। ਪ੍ਰਧਾਨ ਬਣ ਗਏ, ਲੋਕਾਂ ਨੇ ਸੇਵਾ ਦਾ ਮੌਕਾ ਦੁਬਾਰਾ ਦਿੱਤਾ, ਚਾਹੇ ਬਰਨਾਲੇ ਰਿਹਾਇਸ਼ ਰੱਖੀ ਹੈ 91 ਤੋਂ, ਇੱਥੇ ਐਮਸੀ ਵੀ ਰਹੇ ਆ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਵੀ ਆ। ਮੈਂ ਤਾਂ ਹੁਣ ਵੀ ਲੋਕਾਂ ਨੂੰ ਕਿਹਾ ਸੀਗਾ ਵੀ ਦੇਖੋ ਯਾਰ, ਬਹੁਤ ਟਾਈਮ ਹੋ ਗਿਆ, ਸੇਵਾ ਕਰਦਿਆਂ ਨੂੰ ਕਈ ਵਾਰੀ ਕਿਸੇ ਦੇ ਮਨ 'ਚ ਚਲਿਆ ਜਾਂਦਾ ਵੀ ਯਾਰ ਵੀ ਤੁਹਾਨੂੰ ਇੰਨਾ ਟਾਈਮ ਹੋ ਗਿਆ, 15 ਸਾਲ, 20 ਸਾਲ, ਛੋਟੀਆਂ ਗੱਲਾਂ ਹੁੰਦੀਆਂ, ਪਰ ਲੋਕ ਸਾਡੇ ਦੀਵਾਨਾ ਪਿੰਡ ਦੇ, ਜਿਹੜੀ ਨਗਰ ਪੰਚਾਇਤ ਪਿੰਡ ਦੀਵਾਨਾ ਤੇ ਨਵੀਂ ਚੁਣੀ ਆ ਇਸ ਤੋਂ ਪਹਿਲਾਂ ਚੋਣ ਤੋਂ, ਤੇ ਛੀਨੀਵਾਲ ਖੁਰਦ ਦੀ ਨਗਰ ਪੰਚਾਇਤ ਮੌਜੂਦਾ, ਉਹ ਬਹੁਤ ਸਮਝਦਾਰ ਉਹ ਬੰਦੇ ਚੁਣੇ ਗਏ ਸਰਪੰਚ ਸਾਡੇ, ਤੇ ਲੋਕ ਵੀ ਬੜੇ ਸਮਝਦਾਰ। ਤਕਰੀਬਨ ਮੈਂ ਕਹਿੰਦਾ ਛੋਟੀਆਂ ਚੋਣਾਂ ਦੇ ਵਿੱਚ ਦੇਖਿਆ ਤੁਸੀਂ ਆਪ, ਲੜਾਈਆਂ ਝਗੜੇ ਹੁੰਦੇ ਰਹਿੰਦੇ ਆ, ਚਲੋ ਕੁਛ ਕੁ ਬੰਦੇ ਹੁੰਦੇ ਵੀ ਆ ਉਹੋ ਜਿਹੇ, ਪਰ ਜਿਹੜੇ ਸਾਡੇ ਦੋਨੇ ਨਗਰ ਆ ਬੜੇ ਵਧੀਆ। ਜੇ 15 ਸਾਲ ਤੋਂ ਸਾਡੀ, ਜਿੱਦੇ ਅਸੀਂ ਫਸਟ ਟਾਈਮ ਮੈਂ ਪ੍ਰਧਾਨ ਬਣਿਆ ਤੇ 16-17 ਸਾਲ ਹੋ ਗਏ ਪਹਿਲਾਂ, ਉਸ ਟਾਈਮ ਦੇ ਵਿੱਚ 25-26 ਲੱਖ ਰੁਪਈਆ ਸਾਡੀ ਜਿਹੜੀ ਸੁਸਾਇਟੀ ਹੈ ਘਾਟੇ 'ਚ ਸੀ, ਬੜੀ ਉੱਪਰ ਲੈ ਕੇ ਗਏ। ਫਿਰ ਜੇ ਉਹ ਸੁਸਾਇਟੀ ਘਾਟੇ 'ਚੋਂ ਨਿਕਲੀ ਤਾਂ ਅਗਲੀਆਂ ਚੋਣਾਂ ਵੀ ਅਸੀਂ ਲੜ ਸਕਦੇ ਹਾਂ। ਤੇ ਜਿਹੜੀਆਂ ਮੈਂ ਕਹਿੰਦਾ ਬਰਨਾਲੇ ਦੀਆਂ ਜ਼ਿਲ੍ਹੇ ਦੀਆਂ ਤਕਰੀਬਨ 70 ਕੁ ਸਭਾਵਾਂ ਹੈਗੀਆਂ ਇਹ ਸਹਿਕਾਰਤਾ ਦੇ ਨਾਲ ਜੁੜੀਆਂ, ਉਹ ਵਧੀਆ ਮੁਨਾਫੇ 'ਚ ਹੀ ਜਾ ਰਹੀਆਂ। ਪਰ ਜਿੰਨਾ ਚਿਰ ਲੋਕ ਅਵੇਅਰ ਹੋਣੇ ਚਾਹੀਦੇ ਆ, ਸਾਨੂੰ ਕੈਂਪ ਕੁੰਪ ਵੀ ਲਾਉਣੇ ਚਾਹੀਦੇ ਆ। ਤੇ ਹੁਣ ਨਵੇਂ ਸਿਰੇ ਤੋਂ ਅਸੀਂ ਫੇਰ ਜਦੋਂ ਬਣਿਆ, ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ, ਉਹਨਾਂ ਦੀ ਸੇਵਾ ਤੇ ਖਰੇ ਉਤਰਾਂਗੇ ਤੇ ਇਸ ਉਹਨੂੰ ਹੋਰ ਬਹੁਤ ਉੱਚਾ ਲੈ ਕੇ ਬਹੁਤ ਕੁਝ ਮੇਰੇ ਮਨ ਦੇ ਵਿੱਚ ਆ ਸੁਸਾਇਟੀ ਵਾਸਤੇ ਕਰਨ ਦੇ ਲਈ।